ਸੋ ਇੱਕ ਗੱਲ ਤੁਸੀਂ ਧਿਆਨ ਨਾਲ ਦੇਖੋ ਕਿ ਜਦੋਂ ਵੀ ਕੁਦਰਤ ਦੇ ਵਿੱਚ ਮੀਂਹ ਦੇ ਨਾਲ ਪਾਣੀ ਪੈਂਦਾ ਜੰਗਲਾਂ ਨੂੰ, ਉਹਨੂੰ ਅਸੀਂ ਰੈਪਲੀਕੇਟ ਜਾਂ ਕਹਿ ਲਈਏ ਉਹਦੀ ਕਾਪੀ ਕਿਵੇਂ ਕਰ ਸਕਦੇ ਹਾਂ। ਪਿੱਛੇ ਮੇਰੇ ਪਵਨੀਤ ਸਿੰਘ ਪਾਣੀ ਦੇ ਰਹੇ ਨੇ। ਜਿਹੜਾ ਇਹ ਇੰਡਸਟਰੀਅਲ ਲੈਵਲ ਦਾ ਸ਼ਾਵਰ ਹੈੱਡ ਜਿਹੜਾ ਲੱਗਾ ਹੈ, ਇਹਦੇ ਚੋਂ ਪਾਣੀ ਨਿਕਲਦਾ ਹੀ ਇਸ ਤਰ੍ਹਾਂ ਹੈ ਕਿ ਜਿਵੇਂ ਮੀਂਹ ਦਾ ਪਾਣੀ ਹੋਵੇ। ਬਹੁਤ ਸੌਫਟ ਇਹਦੀ ਧਾਰ ਹੁੰਦੀ ਹੈ ਤੇ ਜਿਸ ਤਰ੍ਹਾਂ ਇਹ ਪਾਣੀ ਦੇ ਰਹੇ ਹੈ, ਇਹ ਨੀਚੇ ਪਹੁੰਚਦਾ ਪਹੁੰਚਦਾ ਬਹੁਤ ਜ਼ਿਆਦਾ ਸੌਫਟਲੀ ਜ਼ਮੀਨ ਦੇ ਉੱਤੇ ਡਿੱਗਦਾ ਹੈ ਤੇ ਜੜ੍ਹਾਂ ਨੂੰ ਨੁਕਸਾਨ ਨਹੀਂ ਪਹੁੰਚਦਾ ਤੇ ਸੋਇਲ ਇਰੋਜਨ ਨਹੀਂ ਹੁੰਦੀ। ਦੂਸਰੀ ਗੱਲ, ਜਦੋਂ ਅਸੀਂ ਪਰਾਲੀ ਪਾਉਂਦੇ ਹਾਂ ਤੇ ਪਰਾਲੀ ਦੇ ਵਿੱਚ ਇਹ ਟ੍ਰਿਕਲ ਕਰਕੇ ਜਾਣਾ, ਪਹਿਲਾਂ ਪਰਾਲੀ ਨੂੰ ਜਾਂ ਜਿਹੜੀ ਪੱਤਿਆਂ ਦੀ ਚਾਦਰ ਹੈ ਉਹਨੂੰ ਹਿੱਟ ਕਰਦਾ, ਡਾਇਰੈਕਟਲੀ ਮਿੱਟੀ ਦੀ ਚਾਦਰ ਨੂੰ ਹਿੱਟ ਨਹੀਂ ਕਰਦਾ ਪਾਣੀ, ਤਾਂ ਕਿ ਮਿੱਟੀ ਸੋਇਲ ਜਿਹੜੀ ਹੈ ਇਰੋਜਨ ਨਾ ਹੋ ਜਾਵੇ। ਤੇ ਇਸ ਤਰ੍ਹਾਂ ਅਸੀਂ ਜਿਹੜਾ EcoSikh ਦੇ ਲਗਾਏ ਗੁਰੂ ਨਾਨਕ ਪਵਿੱਤਰ ਜੰਗਲ ਵੀ ਨੇ, ਉਹਨਾਂ ਦੇ ਲਈ ਸਪੈਸ਼ਲ ਹਦਾਇਤਾਂ 'ਚ ਇਹ ਜ਼ਰੂਰੀ ਹੈ ਕਿ ਅਸੀਂ ਪਾਣੀ ਜਿਹੜਾ ਇਸ ਤਰ੍ਹਾਂ ਦੇ ਸ਼ਾਵਰ ਹੈੱਡ ਨਾਲ ਪਾਣੀ ਦਈਏ ਕਿ ਕੁਦਰਤੀ ਲੱਗੇ, ਜੰਗਲ ਨੂੰ ਵੀ ਇਦਾਂ ਲੱਗੇ ਕਿ ਮੀਂਹ ਪੈ ਰਿਹਾ। ਇਹ ਗੱਲ ਧਿਆਨ ਰੱਖਣੀ।